ਜੁੱਤੀ ਲਾ ਲਓ ਭਾਜੀ। ਬਾਬਾ ਜੀ, ਜੁੱਤੀ ਲਾ ਲਿਓ। ਥੋੜਾ ਅੱਗੇ ਆਉਂਦੀ ਵੀਰ ਜੀ ਬਾਬਾ ਜੀ ਨੂੰ। ਹਾਂ, ਇੱਥੇ, ਹਾਂ, ਤੋਂ ਆਓ ਪਿਆ ਜੀ। ਬਾਬਾ ਜੀ, ਤਾਂ ਕਰਿਓ। ਚੱਲ ਥੋੜੀ ਸਾਫ ਕਰ ਦਿਓ, ਰੱਖ ਦਿਓ ਜਾ ਕੇ ਸਾਈਡ ਤੇ। ਹਾਂਜੀ, ਕੋਈ ਨਾ। ਚਲੋ ਆਜੋ ਨਾ। ਸੋ ਨਿਹਾਲ, ਸਤਿ ਸ੍ਰੀ ਅਕਾਲ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂ, ਖੋਲੋ। ਇੱਕ ਮਿੰਟ ਕਰੋ। ਆਹ ਖਾਵੇ ਮੁੰਡਾ ਪਤਾ ਕਰਕੇ।
ਆ ਇੱਧਰ ਅੜ ਗਈ, ਚੱਲ।
ਚਲੋ ਆਓ ਬਾਈ ਆਰਾਮ ਨਾਲ।
ਜਗਾਰਾ ਲਾ ਨਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੂੰ, ਉਹ ਬਾਈ ਸੋਪਾ ਪਾਓ।
ਬੋਲੇ ਸੋ ਨਿਹਾਲ।
ਸੋ ਨਿਹਾਲ, ਸ੍ਰੀ ਅਕਾਲ। ਹੱਥ ਹੋ ਸਰੋਪੇ ਨੂੰ। ਤੁਸੀਂ ਨਹੀਂ ਬਾਬਾ ਜੀ, ਤੁਸੀਂ ਹੱਥ ਆਪ ਦੋ ਸਾਈਡਾਂ।